ਦਿੱਲੀ ਸਰਕਾਰ ਦੇ ਮਾੜੇ ਪ੍ਰਬੰਧਾਂ ਕਾਰਨ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਆ। ਉਹ ਨੌਜਵਾਨ ਜਿਹੜੇ ਦਿੱਲੀ ਆ ਕੇ ਆਈਏਐਸ ਬਣਨ ਦਾ ਸੁਪਨਾ ਲੈ ਕੇ ਆਏ ਸੀ, ਲੇਕਿਨ ਮਾੜੇ ਪ੍ਰਬੰਧਾਂ ਕਾਰਨ ਕਾਰਨ ਉਹਨਾਂ ਦੀ ਮੌਤ ਹੋ ਗਈ ਆ ਤੇ ਆਈਏਐਸ ਬਣਨ ਦੇ ਸੁਪਨੇ ਵੀ ਉਹਨਾਂ ਦੇ ਉਸੇ ਪਾਣੀ ਦੇ ਵਿੱਚ ਰੁੜ ਗਏ ਨੇ ਮਾਪਿਆਂ ਦੇ, ਜਿੱਥੇ ਬੇਸਮੈਂਟ ਦੇ ਵਿੱਚ ਉਹ ਰਹਿ ਕੇ ਪੜ੍ਹਾਈ ਕਰ ਰਹੇ ਸੀ। ਪਰ ਦਿੱਲੀ ਨਗਰ ਨਿਗਮ ਤੇ ਦਿੱਲੀ ਸਰਕਾਰ ਦੇ ਮਾੜੇ ਪ੍ਰਬੰਧਾਂ ਕਾਰਨ ਤਿੰਨ ਘਰ ਉਜੜ ਗਏ ਨੇ। ਪੂਰੀ ਖਬਰ ਕੀ ਕਿ ਅਸਲ 'ਚ ਦਿੱਲੀ ਦੇ ਵਿੱਚ ਕਿਉਂਕਿ ਇੱਕ ਹੱਬ ਆ, ਦੇਸ਼ ਭਰ ਦੇ ਵਿੱਚੋਂ ਆਈਏਐਸ ਬਣਨ ਦੇ ਸੁਪਨੇ ਲੈ ਕੇ ਆਉਂਦੇ ਨੇ ਦੇਸ਼ ਭਰ ਚੋਂ ਮੁੰਡੇ ਕੁੜੀਆਂ। ਇੱਕ ਬੇਸਮੈਂਟ ਦੇ ਵਿੱਚ ਰਹਿ ਰਹੇ ਸੀ, ਉੱਥੇ ਲਾਇਬ੍ਰੇਰੀ ਸੀ ਔਰ ਪਾਣੀ ਜਿਹੜਾ ਕੋਚਿੰਗ ਸੈਂਟਰ ਸੀ, ਪਾਣੀ ਇੰਨਾ ਜ਼ਿਆਦਾ ਭਰ ਗਿਆ ਕਿ ਉੱਥੇ ਫਿਰ ਨਿਕਲਣ ਦਾ ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਜਿਸ ਦੇ ਚੱਲਦਿਆਂ ਬੇਸਮੈਂਟ 'ਚ ਬਣੀ ਲਾਇਬ੍ਰੇਰੀ 'ਚ ਦੋ ਤਿੰਨ ਮਿੰਟ ਦੇ ਵਿੱਚ ਹੀ ਦੱਸਿਆ ਜਾ ਰਿਹਾ ਕਿ ਬਾਰਾਂ ਤੋਂ ਤੇਰਾਂ ਫੁੱਟ ਪਾਣੀ ਭਰ ਗਿਆ। ਚੌਦਾਂ ਨੂੰ ਤੇ ਬਾਹਰ ਕੱਢ ਲਿਆ ਗਿਆ, ਲੇਕਿਨ ਤਿੰਨ ਜਾਣਿਆਂ ਦੀ ਮੌਤ ਹੋ ਗਈ ਆ। ਦਿੱਲੀ ਦੇ ਵਿੱਚ ਬੀਤੀ ਸ਼ਾਮ ਹੋਈ ਬਾਰਿਸ਼ ਦੇ ਚੱਲਦਿਆਂ ਓਲਡ ਰਜਿੰਦਰ ਨਗਰ ਦੇ ਰਾਓ ਆਈਏਐਸ ਕੋਚਿੰਗ ਸੈਂਟਰ ਦੇ ਬੇਸਮੈਂਟ ਵਿੱਚ ਪਾਣੀ ਵੜ ਗਿਆ ਸੀ। ਪਾਣੀ ਇੰਨਾ ਜ਼ਿਆਦਾ ਭਰ ਗਿਆ ਕਿ ਤਿੰਨ ਨੌਜਵਾਨਾਂ ਦੀ ਡੁੱਬਣ ਦੇ ਨਾਲ ਮੌਤ ਹੋ ਗਈ ਆ। ਪੁਲਿਸ ਨੇ ਸ਼ਾਮ ਨੂੰ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਤਾਂ ਫਿਰ ਮੌਕੇ ਤੇ ਐਨ ਡੀ ਆਰ ਐਫ ਨੂੰ ਬੁਲਾਇਆ ਗਿਆ ਔਰ ਦੇਰ ਰਾਤ ਤਿੰਨ ਵਿਦਿਆਰਥੀਆਂ ਦੀਆਂ ਲਾਸ਼ਾਂ ਬਾਹਰ ਕੱਢੀਆਂ ਗਈਆਂ ਤੇ ਚੌਦਾਂ ਵਿਦਿਆਰਥੀਆਂ ਨੂੰ ਸੁਰੱਖਿਅਤ ਤੌਰ ਤੇ ਬਾਹਰ ਕੱਢ ਲਿਆ ਗਿਆ। ਬੇਸਮੈਂਟ ਦੇ ਵਿੱਚ ਕੁੱਲ ਕਿੰਨੇ ਵਿਦਿਆਰਥੀ ਫਸ ਚੁੱਕੇ ਸੀ, ਇਸ ਦੀ ਜਾਣਕਾਰੀ ਵੀ ਦੇਰ ਤੱਕ ਨਹੀਂ ਮਿਲੀ, ਪਰ ਮੀਡੀਆ ਰਿਪੋਰਟ ਦੇ ਮੁਤਾਬਕ ਸ਼ਾਮੀ ਸੱਤ ਵਜੇ ਲਾਇਬ੍ਰੇਰੀ ਬੰਦ ਹੋ ਰਹੀ ਸੀ, ਉਸੇ ਸਮੇਂ ਸਟੂਡੈਂਟ ਬਾਹਰ ਨਿਕਲ ਰਹੇ ਸੀ। ਇਸੇ ਦੌਰਾਨ ਬਹੁਤ ਹੀ ਤੇਜ਼ ਪ੍ਰੈਸ਼ਰ ਦੇ ਨਾਲ ਪਾਣੀ ਜਿਹੜਾ ਵਾ ਅੰਦਰ ਆਉਣ ਲੱਗ ਪਿਆ ਤੇ ਲਾਇਬ੍ਰੇਰੀ ਦਾ ਨਿਕਲਣ ਵਾਸਤੇ ਲਾਇਬ੍ਰੇਰੀ ਤੋਂ ਇੱਕੋ ਗੇਟ ਸੀ ਔਰ ਬੇਸਮੈਂਟ 'ਚ ਬਾਹਰ ਨਿਕਲਣ ਲਈ ਇੱਕ ਹੀ ਪੌੜੀ ਬਣਾਈ ਗਈ ਸੀ। ਜਿਹੜੇ ਚਸ਼ਮਦੀਦ ਗਵਾਹ ਵਿਦਿਆਰਥੀ ਨੇ, ਉਹਨਾਂ ਨੇ ਦੱਸਿਆ ਕਿ ਜਦੋਂ ਉਹ ਲਾਇਬ੍ਰੇਰੀ ਖਾਲੀ ਕਰ ਰਹੇ ਉਦੋਂ ਤੱਕ ਉਹ ਗੋਡਿਆਂ ਤੱਕ ਪਾਣੀ ਆ ਚੁੱਕਿਆ ਸੀ ਔਰ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਕਿ ਪੌੜੀਆਂ ਚੜ੍ਹਨਾ ਵੀ ਮੁਸ਼ਕਲ ਹੋ ਗਿਆ ਸੀ। ਮਹਿਜ਼ ਦੋ ਤਿੰਨ ਮਿੰਟ ਦੇ ਵਿੱਚ ਹੀ ਪੂਰੇ ਬੇਸਮੈਂਟ ਦੇ ਵਿੱਚ ਦਸ ਤੋਂ ਬਾਰਾਂ ਫੁੱਟ ਪਾਣੀ ਭਰ ਗਿਆ ਤੇ ਬੱਚੇ ਬੈਂਚ ਤੇ ਖੜੇ ਸੀ, ਲੇਕਿਨ ਫਿਰ ਵੀ ਤਿੰਨ ਜਣਿਆਂ ਦੀ ਮੌਤ ਹੋ ਗਈ। ਵਿਦਿਆਰਥੀਆਂ ਨੂੰ ਬਚਾਉਣ ਲਈ ਰੱਸੀਆਂ ਵੀ ਸੁੱਟੀਆਂ ਗਈਆਂ ਸੀ, ਲੇਕਿਨ ਪਾਣੀ ਗੰਦਾ ਸੀ, ਇਸ ਲਈ ਰੱਸੀਆਂ ਦਿਖਾਈ ਹੀ ਨਹੀਂ ਦਿੱਤੀਆਂ। ਔਰ ਦੂਜਾ ਕਿ ਅਚਾਨਕ ਤੇਜ਼ ਪ੍ਰੈਸ਼ਰ ਦੇ ਨਾਲ ਪਾਣੀ ਅੰਦਰ ਆ ਗਿਆ, ਇਹਦੀ ਹੁਣ ਪੁਲਿਸ ਜਿਹੜੀ ਜਾਂਚ ਕਰੀ ਆ। ਕੋਚਿੰਗ ਦੇ ਪ੍ਰਬੰਧਕ ਅਤੇ ਕੋਆਰਡੀਨੇਟਰ ਨੂੰ ਫਿਲਹਾਲ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ।
ਫਾਇਰ ਅਫਸਰ ਅਤੁਲ ਗਰਗ ਨੇ ਦੱਸਿਆ ਕਿ ਫਾਇਰ ਬ੍ਰਿਗੇਡ ਦੀਆਂ ਪੰਜ ਗੱਡੀਆਂ ਭੇਜੀਆਂ ਗਈਆਂ ਸੀ। ਸੜਕ ਤੇ ਪਾਣੀ ਭਰੇ ਹੋਣ ਕਾਰਨ ਸ਼ੁਰੂਆਤ ਵਿੱਚ ਬੇਸਮੈਂਟ ਦੇ ਵਿੱਚ ਪਾਣੀ ਨਹੀਂ ਕੱਢ ਸਕੇ ਸੀ। ਕੁਝ ਦੇਰ ਬਾਅਦ ਜਦੋਂ ਸੜਕ ਤੋਂ ਪਾਣੀ ਘੱਟ ਹੋਇਆ ਤੇ ਫਿਰ ਜਾ ਕੇ ਬੇਸਮੈਂਟ ਚੋਂ ਪਾਣੀ ਕੱਢਣਾ ਸ਼ੁਰੂ ਕੀਤਾ। ਉਹਨਾਂ ਨੇ ਪੰਪ ਲਗਾ ਕੇ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਸ ਤੋਂ ਬਾਅਦ ਉੱਥੇ ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਉਦੋਂ ਤੱਕ। ਬਾਅਦ ਚ ਉਹਨਾਂ ਦੀਆਂ ਲਾਸ਼ਾਂ ਬਾਹਰ ਕੱਢੀਆਂ। ਪੁਲਿਸ ਨੇ ਵੀ ਦੱਸਿਆ ਕਿ ਰੈਸਕਿਊ ਦੇ ਦੌਰਾਨ ਪਾਣੀ ਵਿੱਚ ਜਿਹੜੇ ਨੇ ਉਹ ਬੈਂਚ ਵੀ ਤੈਰੇ ਸੀ, ਇਸ ਲਈ ਬੱਚਿਆਂ ਨੂੰ ਬਾਹਰ ਕੱਢਣ ਵਾਸਤੇ ਬੜੀ ਮੁਸ਼ਕਲ ਸਾਹਮਣਾ ਕਰਨਾ ਪਿਆ। ਦੇਰ ਰਾਤ ਜਦੋਂ ਰੈਸਕਿਊ ਆਖਰੀ ਚਰਨ ਵਿੱਚ ਸੀ, ਉਦੋਂ ਪਾਣੀ ਸੱਤ ਫੁੱਟ ਰਹਿ ਚੁੱਕੇ, ਜਦ ਕਿ ਪਹਿਲਾਂ ਬਾਰਾਂ ਸੀ। ਬੱਚਿਆਂ ਨੂੰ ਰੱਸੀਆਂ ਦੇ ਸਹਾਰੇ ਬਾਹਰ ਕੱਢਿਆ ਗਿਆ। ਘਟਨਾ ਤੋਂ ਬਾਅਦ ਪੁਲਿਸ ਅਤੇ ਸਰਕਾਰ ਨੇ ਤਿੰਨ ਵੱਡੇ ਐਕਸ਼ਨ ਲਏ ਨੇ। ਪੁਲਿਸ ਨੇ ਦੇਰ ਰਾਤ ਘਟਨਾ ਲੈ ਕੇ ਕ੍ਰਿਮੀਨਲ ਕੇਸ ਦਰਜ ਕਰ ਲਿਆ। ਨਵੀਂ ਕਾਨੂੰਨ ਦੀ ਧਾਰਾ ਇੱਕ ਸੌ ਪੰਜ, ਇੱਕ ਸੌ ਛੇ ਇੱਕ, ਇੱਕ ਸੌ ਬਵੰਜਾ, ਦੋ ਸੌ ਨੱਬੇ ਤੇ ਪੈਂਤੀ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਕੋਚਿੰਗ ਪ੍ਰਬੰਧਕ ਅਤੇ ਕੋਆਰਡੀਨੇਟਰ ਨੂੰ ਵੀ ਹਿਰਾਸਤ ਵਿੱਚ ਲੈ ਲਿਆ। ਫੋਰੈਂਸਿਕ ਟੀਮ ਨੇ ਵੀ ਮੌਕੇ ਤੇ ਪਹੁੰਚ ਕੇ ਕਈ ਸਬੂਤ ਇਕੱਠੇ ਕੀਤੇ ਨੇ। ਜਾਂਚ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਦਿੱਲੀ ਸਰਕਾਰ ਦੀ ਮੰਤਰੀ ਆਤਿਸ਼ੀ ਨੇ ਮੁੱਖ ਸਕੱਤਰ ਨਰੇਸ਼ ਕੁਮਾਰ ਨੂੰ ਕੋਚਿੰਗ ਸੰਸਥਾਨ ਦੇ ਬੇਸਮੈਂਟ ਵਿੱਚ ਪਾਣੀ ਭਰਨ ਅਤੇ ਛੱਤ ਵਿਦਿਆਰਥੀਆਂ ਨੂੰ ਫਸਣ ਦੀ ਘਟਨਾ ਨੂੰ ਲੈ ਕੇ ਮੈਜਿਸਟ੍ਰੇਟ ਜਾਂਚ ਸ਼ੁਰੂ ਕਰਨ ਦੇ ਆਦੇਸ਼ ਦਿੱਤੇ ਨੇ ਅਤੇ ਚੌਵੀ ਘੰਟੇ ਦੇ ਅੰਦਰ ਅੰਦਰ ਰਿਪੋਰਟ ਦੇਣ ਦੇ ਵੀ ਨਿਰਦੇਸ਼ ਦਿੱਤੇ ਨੇ। ਦਿੱਲੀ ਦੀ ਮੇਅਰ ਸ਼ੈਲੀ ਓਬਰਾਏ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਵੀ ਨਿਰਦੇਸ਼ ਦਿੱਤੇ ਨੇ ਕਿ ਉਹਨਾਂ ਸਾਰੇ ਕੋਚਿੰਗ ਸੈਂਟਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਬੇਸਮੈਂਟ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਚਲਾ ਰਹੇ ਨੇ, ਜਿਨ੍ਹਾਂ ਨੇ ਨਿਯਮਾਂ ਦਾ ਉਲੰਘਣ ਕੀਤਾ। ਉਹਨਾਂ ਨੇ ਕਿਹਾ ਕਿ ਇਸ ਤਰਾਸਦੀ ਦੇ ਲਈ ਐਮਸੀਡੀ ਦੇ ਮਿਊਨਿਸਪਲ ਕਾਰਪੋਰੇਸ਼ਨ ਦੇ ਜ਼ਿੰਮੇਵਾਰ ਅਧਿਕਾਰੀਆਂ ਦੀ ਵੀ ਤੁਰੰਤ ਜਾਂਚ ਹੋਣੀ ਚਾਹੀਦੀ ਹੈ। ਹਾਦਸੇ ਵਿੱਚ ਜਾਨ ਗਵਾਉਣ ਵਾਲੇ ਤਿੰਨ ਵਿਦਿਆਰਥੀਆਂ ਦੇ ਜਿਹੜੇ ਲਾਸ਼ਾਂ ਕੱਢ ਕੇ ਪੋਸਟਮਾਰਟਮ ਦੇ ਲਈ ਦਿੱਲੀ ਦੇ ਰਾਮ ਮਨੋਹਰ ਲੋਹੀਆ ਹਸਪਤਾਲ ਦੇ ਵਿੱਚ ਭੇਜੇ ਗਏ ਨੇ। ਤਿੰਨ ਵਿਦਿਆਰਥੀਆਂ ਦੀ ਪਛਾਣ ਹੋ ਚੁੱਕੀ। ਇੱਕ ਵਿਦਿਆਰਥੀ ਦਾ ਨਾਮ ਨੈਵਲ ਡੋਲਵਿਨ ਹੈ, ਜਿਹਦੀ ਉਮਰ ਅਠਾਈ ਸਾਲ, ਉਹ ਕੇਰਲਾ ਦਾ ਰਹਿਣ ਵਾਲਾ ਔਰ ਪਿਛਲੇ ਅੱਠ ਮਹੀਨਿਆਂ ਤੋਂ ਉਹ ਦਿੱਲੀ 'ਚ ਰਹਿ ਕੇ ਆਈਏਐਸ ਦੀ ਤਿਆਰੀ ਕਰ ਰਿਹਾ ਸੀ ਤੇ ਨਾਲ ਹੀ ਉਹ ਦਿੱਲੀ ਦੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿੱਚ ਪੀਐਚਡੀ ਵੀ ਕਰ ਰਿਹਾ। ਇਸ ਤੋਂ ਇਲਾਵਾ ਜਿਨ੍ਹਾਂ ਦੋ ਹੋਰ ਵਿਦਿਆਰਥੀਆਂ ਦੀ ਮੌਤ ਹੋਈ, ਉਹਨਾਂ ਦੀ ਪਛਾਣ ਤਾਨੀਆ ਸੋਨੀ, ਜਿਹਦੀ ਉਮਰ ਪੱਚੀ ਸਾਲ ਹੈ, ਅਤੇ ਸ਼੍ਰੇਆ ਜਾਦਵ, ਜਿਸ ਦੀ ਉਮਰ ਵੀ ਪੱਚੀ ਸਾਲ ਦੇ ਰੂਪ ਵਿੱਚ ਹੋਈ ਹੈ। ਸ਼੍ਰੇਆ ਨੇ ਇੱਕ ਮਹੀਨੇ ਪਹਿਲਾਂ ਹੀ ਰਾਓ ਕੋਚਿੰਗ ਸੈਂਟਰ ਦੇ ਵਿੱਚ ਐਡਮਿਸ਼ਨ ਲਿਆ ਸੀ। ਉਹ ਉੱਤਰ ਪ੍ਰਦੇਸ਼ ਦੇ ਅੰਬੇਦਕਰ ਨਗਰ ਦੀ ਰਹਿਣ ਵਾਲੀ ਹੈ, ਜਦਕਿ ਤਾਨੀਆ ਸੋਨੀ ਬਾਰੇ ਫਿਲਹਾਲ ਅਜੇ ਮੁੱਢਲੀ ਜਾਣਕਾਰੀ ਨਹੀਂ ਹੈ ਕਿ ਉਹ ਕਿੱਥੋਂ ਦੇ ਰਹਿਣ ਵਾਲੀ ਸੀ।
ਹਾਦਸੇ ਤੋਂ ਬਾਅਦ ਵਿਦਿਆਰਥੀਆਂ ਨੇ ਦਿੱਲੀ ਸਰਕਾਰ, ਦਿੱਲੀ ਨਗਰ ਨਿਗਮ ਦੇ ਖਿਲਾਫ ਤੇ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਕੀਤਾ। ਸਵੇਰੇ ਇੱਕ ਵਿਦਿਆਰਥੀ ਨੇ ਦਾਅਵਾ ਕੀਤਾ ਕਿ ਅੱਠ ਦਸ ਲੋਕਾਂ ਦੀ ਜਾਨ ਗਈ ਹੈ, ਇਹ ਵੀ ਖਬਰਾਂ ਚੱਲ ਰਹੀਆਂ ਨੇ। ਔਰ ਐਮਸੀਡੀ ਨੇ ਇਹਨੂੰ ਡਿਜ਼ਾਸਟਰ ਦੱਸ ਰਹੀ ਹੈ, ਵਿਦਿਆਰਥੀਆਂ ਦੋਸ਼ ਹੈ, ਜਦ ਕਿ ਪੂਰੀ ਜਿਹੜੀ ਲਾਪਰਵਾਹੀ ਆ ਉਹ ਮਿਊਨਿਸਪਲ ਕਾਰਪੋਰੇਸ਼ਨ ਦੀ ਆ। ਅੱਧੇ ਘੰਟੇ ਦੇ ਮੀਂਹ ਨਾਲ ਇੰਨਾ ਜ਼ਿਆਦਾ ਪਾਣੀ ਭਰ ਗਿਆ, ਇਹਦਾ ਮਤਲਬ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਪ੍ਰਬੰਧ ਸਹੀ ਨਹੀਂ ਔਰ ਪ੍ਰਸ਼ਾਸਨ ਹੁਣ ਉਹਨੂੰ ਡਿਜ਼ਾਸਟਰ ਕਹਿ ਰਿਹਾ, ਜੋ ਕਿ ਜਦ ਕਿ ਕਦੀ ਕਦੀ ਹੁੰਦੇ ਕਿ ਜਦੋਂ ਕੁਦਰਤੀ ਆਫਤ ਆਉਂਦੀ, ਇਹ ਕੁਦਰਤੀ ਆਫਤ ਨਹੀਂ ਸੀ। ਉਹਨੇ ਵੀ ਕਿਹਾ ਕਿ ਉਸ ਵਿਦਿਆਰਥੀ ਨੇ ਮੀਡੀਆ ਨੂੰ ਦੱਸਿਆ ਕਿ ਉਸ ਦੇ ਮਾਲਕ ਨੇ ਦੱਸਿਆ ਕਿ ਦਸ ਬਾਰਾਂ ਦਿਨਾਂ ਤੋਂ ਉਹ ਐਮਸੀਡੀ ਨੂੰ ਕਹਿ ਰਹੇ ਸੀ ਨੇ ਕਿ ਡਰੇਨ ਸਿਸਟਮ ਨੂੰ ਤੁਰੰਤ ਸਹੀ ਕਰਨਾ ਚਾਹੀਦਾ। ਹੋਰਨਾਂ ਵਿਦਿਆਰਥੀਆਂ ਨੇ ਇਹ ਵੀ ਦੋਸ਼ ਲਾਇਆ ਕਿ ਦੋਸ਼ੀਆਂ ਦੇ ਖਿਲਾਫ ਤੁਰੰਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਹਾਦਸੇ ਵਿੱਚ ਜ਼ਖਮੀ ਹੋਏ ਤੇ ਜਾਨ ਗਵਾਉਣ ਵਾਲੇ ਵਿਦਿਆਰਥੀਆਂ ਦੀ ਸਹੀ ਗਿਣਤਾ ਗਿਣਤੀ ਦੱਸਣੀ ਚਾਹੀਦੀ ਹੈ। ਉਧਰ aam aadmi party ਦੇ ਵਿਧਾਇਕ ਦੁਰਗੇਸ਼ ਪਾਠਕ ਨੇ ਖਦਸ਼ਾ ਜਤਾਇਆ ਕਿ ਨੇੜਲੇ ਇਲਾਕਿਆਂ ਵਿੱਚ ਨਾਲਾ ਜਾਂ ਸੀਵਰ ਫਟਣ ਦੇ ਨਾਲ ਪਾਣੀ ਭਰ ਗਿਆ ਸੀ। ਭਾਰਤੀ ਜਨਤਾ ਪਾਰਟੀ ਜਵਾਬ ਦੇ ਕਿ ਪੰਦਰਾਂ ਸਾਲਾਂ ਵਿੱਚ ਉਹਨਾਂ ਦਾ ਪਾਰਸ਼ਦ ਕੀ ਕਰਦਾ ਰਿਹਾ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਵਰਿੰਦਰ ਸਚਦੇਵਾ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ, ਆਤਿਸ਼ੀ ਤੇ ਉਹਨਾਂ ਦੀ ਸਰਕਾਰ ਦੇ ਭ੍ਰਿਸ਼ਟਾਚਾਰ ਦੀ ਜਾਂਚ ਹੋਣੀ ਚਾਹੀਦੀ ਹੈ। ਦਿੱਲੀ ਨਗਰ ਨਿਗਮ ਦੇ ਭ੍ਰਿਸ਼ਟਾਚਾਰ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਨਾਲਿਆਂ ਦੀ ਸਫਾਈ ਕਿਉਂ ਨਹੀਂ ਹੋਈ। ਫਿਲਹਾਲ ਇਸ ਦੁਖਦਾਈ ਖਬਰ ਤੇ ਹੁਣ ਭਾਰਤੀ ਜਨਤਾ ਤੇ aam aadmi party ਇੱਕ ਦੂਜੇ ਦੇ ਉੱਪਰ ਚਿੱਕੜ ਸੁੱਟ ਰਹੇ ਨੇ। ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਇਹਦੇ 'ਚ ਦਿੱਲੀ ਸਰਕਾਰ, ਨਗਰ ਨਿਗਮ, ਨਗਰ ਨਿਗਮ ਦੇ ਅਧਿਕਾਰੀ ਜ਼ਿੰਮੇਵਾਰ ਹੈ, ਜਿਨ੍ਹਾਂ ਨੇ ਸੀਵਰੇਜ ਸਿਸਟਮ ਸਹੀ ਨਹੀਂ ਕੀਤਾ ਗਾ, ਔਰ ਇਹਨਾਂ ਪਿੱਛੇ ਇੱਕ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਪ੍ਰਬੰਧਕ, ਐਮਸੀਡੀ ਦੇ ਅਧਿਕਾਰੀ ਉੱਥੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸਿਆਸਤ ਹੁਣ ਬਥੇਰੀ ਹੋ ਰਹੀ ਹੈ, ਲੇਕਿਨ ਪਤਾ ਨਹੀਂ ਕਿ ਦੋਸ਼ੀਆਂ ਨੂੰ ਕਦੋਂ ਸਜ਼ਾ ਮਿਲੇਗੀ ਤੇ ਪੀੜਤਾਂ ਨੂੰ ਕਦੋਂ ਇਨਸਾਫ ਮਿਲੇਗਾ।